ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਜਗਜੀਤ ਸਿੰਘ, ਆਮ ਆਦਮੀ ਪਾਰਟੀ। ਅੱਜ ਤੁਹਾਨੂੰ ਲਾਈਵ ਕਰਾਂਗਾ ਅੱਜ ਰਾਤ ਨੂੰ ਇਹ ਵੀਡੀਓ। ਤੇ ਮੈਂ ਪਿੰਡ ਪਟੀ ਸਦੀਕ ਦੇ ਵਿੱਚ, ਬੱਲੂਆਣੇ ਦਾ ਪਿੰਡ ਪਟੀ ਸਦੀਕ, ਬੂਥ ਨੰਬਰ ਇੱਕ ਸੌ ਚੁਤਾਲੀ, ਜਿੱਥੇ ਕੁੱਲ ਮਸ਼ੀਨ ਨੇ ਤੇਰਾਂ ਵੋਟਾਂ ਕੱਢੀਆਂ। ਤੇ ਆਹ ਵੀਰ ਮੇਰੇ ਜਿਹੜੇ ਵਰਕਰ ਨੇ ਸਾਡੇ, ਇਹਨਾਂ ਦੀਆਂ ਇਸ ਟਾਈਮ ਸਤਾਰਾਂ ਅਠਾਰਾਂ ਜਿਹੜੀਆਂ ਵੋਟਾਂ ਨੇ, ਉਹ ਮੁੰਡੇ ਇੱਥੇ ਖੜੇ ਨੇ, ਹਾਲੀ ਕਈ ਆਏ ਨਹੀਂ ਜਿਨ੍ਹਾਂ ਨੇ ਖੁਦ ਵੋਟਾਂ ਪਾਈਆਂ ਨੇ। ਵੀਰ ਜੀ, ਤੁਹਾਡੀਆਂ ਵੋਟਾਂ ਕਿੰਨੀਆਂ ਸੀਗੀਆਂ?
ਦੋ ਆ ਜੀ, ਦੋ।
ਤੇ ਦੋ ਪਾਈਆਂ ਕਿਹਨੂੰ ਆ?
ਆਮ ਆਦਮੀ ਨੂੰ।
ਇਹਨਾਂ ਦੀਆਂ ਦੋ ਵੋਟਾਂ ਦੀ ਇਹਨਾਂ ਨੇ ਆਮ ਆਦਮੀ ਪਾਰਟੀ ਨੂੰ ਪਾਈਆਂ ਇੱਕ ਸੌ ਚੁਤਾਲੀ ਨੰਬਰ ਬੂਥ 'ਚ। ਇਹ ਮੁੰਡਾ ਕੁਲਵੰਤ ਸਿੰਘ ਆਪਣਾ ਇੱਥੋਂ ਬੂਥ ਇੰਚਾਰਜ ਆ।
ਪੰਜ ਵੋਟਾਂ ਜੀ।
ਇਹਨਾਂ ਦੀਆਂ ਪੰਜ ਵੋਟਾਂ ਪੰਜ ਵੋਟਾਂ ਇਹਨਾਂ ਆਮ ਆਦਮੀ ਨੂੰ ਪਾਈਆਂ।
ਆਮ ਆਦਮੀ ਨੂੰ ਪਾਈਆਂ ਜੀ।
ਪੰਜ ਤੇ ਦੋ ਸੱਤ। ਵੀਰ ਜੀ, ਆਪਣੀਆਂ ਕਿੰਨੀਆਂ? ਦੋ ਦੋ ਵੋਟਾਂ ਇਹਨਾਂ ਦੀਆਂ, ਇਹਨਾਂ ਨੇ ਪਾਈਆਂ ਆਮ ਆਦਮੀ ਪਾਰਟੀ ਨੂੰ।
ਦੋ ਵੋਟਾਂ ਜੀ। ਆਮ ਆਦਮੀ।
ਤੇ ਦੋ ਪੰਜ ਸੱਤ ਤੇ ਦੋ ਨੌ। ਇਹਨਾਂ ਦੀਆਂ ਚ- ਕਿੰਨੀਆਂ?
ਚਾਰ ਜੀ।
ਚਾਰ ਵੋਟਾਂ ਨੇ, ਚਾਰੇ ਆਮ ਆਦਮੀ ਪਾਰਟੀ ਨੂੰ ਪਾਈਆਂ ਵੀਰ।
ਪੱਕੀਆਂ ਜਮਾਂ।
ਇਹਨਾਂ ਨੇ ਚਾਰ ਆਮ ਆਦਮੀ ਪਾਰਟੀ ਨੂੰ ਪਾਈਆਂ। ਨੌ ਤੇ ਚਾਰ ਨੌ ਤੇ ਚਾਰ ਤੇਰਾਂ ਹੋ ਗਈਆਂ।
ਤੇਰਾਂ।
ਇਹ ਵੀਰ ਮੇਰਾ, ਇਹ ਆਪਣਾ ਤੋਂ ਕੱਟੜ ਵਰਕਰ ਨੇ। ਆਪਣੀਆਂ ਵੋਟਾਂ ਕਿੰਨੀਆਂ ਪਾਈਆਂ?
ਚਾਰ ਪਾਈਆਂ ਜੀ।
ਚਾਰ ਆਮ ਆਦਮੀ ਪਾਰਟੀ ਨੂੰ ਚਾਰ, ਤੇਰਾਂ ਤੇ ਚਾਰ ਸਤਾਰਾਂ।
ਸਤਾਰਾਂ। ਚਾਰ।
ਚਾਰ ਜੀ, ਚਾਰ।
ਚਾਰ ਇਹਨਾਂ ਦੀਆਂ, ਸਤਾਰਾਂ ਤੇ ਚਾਰ ਸਤਾਰਾਂ ਤੇ ਚਾਰ ਇੱਕੀ।
ਇੱਕੀ। ਜਥੇਦਾਰ ਨੂੰ ਪੁੱਛ ਲੈ।
ਇੱਕੀ ਵੋਟਾਂ ਵਾਲੇ ਬੰਦੇ ਇੱਥੇ ਖੜੇ ਆ।
ਜਥੇਦਾਰ ਕਿੰਨੀਆਂ ਵੋਟਾਂ ਪਾਈਆਂ?
ਪਾਰਟੀ ਨੂੰ ਵੋਟ
ਮੈਂ ਤਾਂ ਆਪਦੀ ਤਸੱਲੀ ਕਰੂੰਗਾ, ਦੋ ਪਾਈਆਂ।
ਦੋ।
ਇਹ ਬਾਪੂ ਨੇ ਦੋ ਵੋਟਾਂ ਆਮ ਆਦਮੀ ਪਾਰਟੀ ਨੂੰ ਪਾਈਆਂ।
ਇੱਕੀ
ਇੱਕੀ ਤੇ ਦੋ ਤੇਈ। ਤੇ ਹਾਲੀ ਕਈ ਵਰਕਰ, ਮੈਂ ਸਿਰਫ ਇੱਕ ਇੱਥੇ ਆਪਣੇ ਬੂਥ ਇੰਚਾਰਜ ਕੋਲ ਆਇਆ ਸੀਗਾ, ਹਾਲੀ ਬਹੁਤ ਵਰਕਰ ਨੇ ਜਿਹੜੇ ਜਿਨ੍ਹਾਂ ਨੇ ਵੋਟਾਂ ਪਾਈਆਂ ਇੱਥੇ ਹੈ ਨਹੀਂਗੇ। ਜੇ ਇਹ ਵੋਟਾਂ ਜਿੱਥੇ ਨਾ ਤੇਰਾਂ ਕੱਢੀਆਂ, ਇਸ ਟਾਈਮ ਬੰਦੇ ਖੜੇ ਨੇ ਜਿਹੜੇ ਤੇਈ ਵੋਟਾਂ ਜਿਨ੍ਹਾਂ ਨੇ ਪਾਈਆਂ, ਤੇ ਇਹਨਾਂ ਦੀਆਂ ਵੋਟਾਂ ਕਿੱਥੇ ਗਈਆਂ? ਮੈਂ ਸਰਕਾਰ ਨੂੰ ਇਸ ਵੀਡੀਓ ਰਾਹੀਂ ਪੁੱਛਣਾ ਚਾਹਣਾ, ਤੁਸੀਂ ਲੋਕਤੰਤਰ ਦਾ ਗਲਾ ਘੁੱਟਿਆ ਤੇ ਇਹ ਹੱਕ ਜਿਹੜਾ ਲੋਕਾਂ ਦਾ ਖੋਇਆ, ਤੇ ਇਹ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਯਾਨੀ ਕਿ ਬੈਲਟ ਪੇਪਰ ਨਾਲ ਇਲੈਕਸ਼ਨ ਹੋਣੇ ਚਾਹੀਦੇ ਨੇ। ਸਾਨੂੰ ਤੁਹਾਡੀਆਂ ਇਹਨਾਂ ਮਸ਼ੀਨਾਂ ਤੇ ਕੋਈ ਇਹ ਵਿਸ਼ਵਾਸ ਨਹੀਂ, ਕਿਉਂਕਿ ਤੁਸੀਂ ਲੋਕਾਂ ਦੇ ਮਾਨ ਨੂੰ ਪਹਿਲਾਂ ਤਾਂ ਭ੍ਰਿਸ਼ਟਾਚਾਰ 'ਚ ਵੇਚਿਆ, ਅੱਜ ਲੋਕਾਂ ਦੀ ਵੋਟ ਵੀ ਵੇਚ।